ਬੀਤੇ ਦਿਨੀ avirajput ਹਲਕਾ ਸੇਵਾਦਾਰ kapurthala ਵੱਲੋਂ kapurthala ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਗਿਆ, ਜਿੱਥੇ ਉਹਨਾਂ ਨੇ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਲੰਮੇ ਸਮੇਂ ਤੋਂ ਆ ਰਹੀਆਂ ਮੁਸ਼ਕਲਾਂ ਨੂੰ ਸੁਣਿਆ। ਇਸ ਮੌਕੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹ ਲੰਮੇ ਸਮੇਂ ਤੋਂ ਲੋਕਾਂ ਵਿੱਚ ਵਿਚਰ ਰਹੇ ਹਨ ਅਤੇ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਨੂੰ ਸੁਣਦੇ ਹਨ ਅਤੇ ਉਹਨਾਂ ਦਾ ਹੱਲ ਕਰਾਉਂਦੇ ਹਨ। ਉਹਨਾਂ ਕਿਹਾ ਕਿ ਸਰਕਾਰ ਵਿੱਚ ਕੁਝ ਅਜਿਹੇ ਵੀ ਅਧਿਕਾਰੀ ਬੈਠੇ ਹਨ ਜੋ ਆਪਣੇ ਅਹੁਦਿਆਂ ਦਾ ਨਾਜਾਇਜ਼ ਫਾਇਦਾ ਚੱਕ ਕੇ ਗਰੀਬ ਅਤੇ ਮੱਧ ਵਰਗ ਦੇ ਲੋਕਾਂ ਨਾਲ ਧੱਕਾ ਕਰਦੇ ਹਨ। ਉਹ ਇਹੋ ਜਿਹੇ ਭ੍ਰਸ਼ਟ ਅਧਿਕਾਰੀਆਂ ਖਿਲਾਫ ਲੋਕਾਂ ਦੀ ਆਵਾਜ਼ ਬਣ ਕੇ ਹਮੇਸ਼ਾ ਖੜ੍ਹੇ ਹੁੰਦੇ ਹਨ। ਉਹਨਾਂ ਕਿਹਾ ਕਿ ਜਿੱਥੇ ਲੀਡਰ ਅਤੇ ਸਰਕਾਰਾਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕਰਦੀਆਂ ਹਨ, ਉੱਥੇ ਹੀ ਵਾਅਦੇ ਸੱਤਾ ਵਿੱਚ ਆਉਣ ਤੋਂ ਬਾਅਦ ਸਭ ਖੋਖਲੇ ਨਜ਼ਰ ਆਉਂਦੇ ਹਨ। ਉਹਨਾਂ ਕਿਹਾ ਕਿ ਅੱਜ ਦੇਸ਼ ਨੂੰ ਆਜ਼ਾਦ ਹੋਏ ਬੇਸ਼ੱਕ ਛਿਹੱਤਰ ਸਾਲ ਹੋ ਗਏ ਹਨ, ਪਰ ਕਈ ਸਰਕਾਰਾਂ ਆਈਆਂ ਤੇ ਕਈ ਗਈਆਂ, ਪਰ ਗਰੀਬ ਵਰਗ ਬਾਰੇ ਕਿਸੇ ਨੇ ਨਹੀਂ ਸੋਚਿਆ। ਗਰੀਬ ਹਮੇਸ਼ਾ ਸਿਆਸਤ ਦੀ ਚੱਕੀ ਵਿੱਚ ਪਿਸਦਾ ਹੋਇਆ ਨਜ਼ਰ ਆਇਆ। ਉਹਨਾਂ ਕਿਹਾ ਕਿ ਜੇਕਰ ਸਰਕਾਰਾਂ ਗਰੀਬ ਵਰਗ ਬਾਰੇ ਸੋਚਦੀਆਂ ਹੁੰਦੀਆਂ ਤਾਂ ਅੱਜ ਦੇ ਇਸ ਇੱਕੀਵੀਂ ਸਦੀ ਵਾਲੇ ਯੁੱਗ ਵਿੱਚ ਗਰੀਬ ਵਰਗ ਨਾਲ ਧੱਕੇ ਨਾ ਹੁੰਦੇ, ਜਿੱਥੇ ਕਾਨੂੰਨ ਦੇ ਆਧਾਰ ਤੇ ਹਰ ਇੱਕ ਵਿਅਕਤੀ ਦੇ ਬਰਾਬਰ ਅਧਿਕਾਰ ਹਨ, ਪਰ ਕੁਝ ਕੁ ਰਸੂਖਦਾਰ ਅੱਜ ਵੀ ਆਪਣੇ ਪੈਸੇ ਦੇ ਜ਼ੋਰ ਤੇ ਗਰੀਬ ਵਰਗ ਨਾਲ ਧੱਕਾ ਕਰਦੇ ਹਨ। ਉਹਨਾਂ ਕਿਹਾ ਕਿ ਉਹ ਹਮੇਸ਼ਾ ਹੀ ਗਰੀਬ ਅਤੇ ਲੋੜਵੰਦ ਲੋਕਾਂ ਦੀ ਮਦਦ ਲਈ ਤਤਪਰ ਰਹਿੰਦੇ ਹਨ। ਉੱਥੇ ਹੀ ਪਿੰਡ ਦੇ ਲੋਕਾਂ ਨੇ ਮੀਡੀਆ ਸਾਹਮਣੇ ਆ ਕੇ ਆਪਣੀਆਂ ਮੁਸ਼ਕਲਾਂ ਨੂੰ ਜਗ ਜ਼ਾਹਰ ਕੀਤਾ। ਆਓ ਜਾਣਦੇ ਹਾਂ ਹੁਣ ਕੀ ਕਹਿ ਰਹੇ ਨੇ ਪਿੰਡ ਵਾਸੀ ਅਤੇ ਹਲਕਾ ਸੇਵਾਦਾਰ avirajput।
ਹਾਂਜੀ ਅਵੀ ਜੀ, ਅੱਜ ਤੁਸੀਂ ਅ, ਪਿੰਡ ਅ, ਖਾਨਗਾਹ ਦੇ ਵਿੱਚ ਆਏ ਹੋ, ਜਿਹੜੇ ਪਿੰਡਾਂ ਦਾ ਦੌਰਾ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ? ਕਿਸ ਤਰ੍ਹਾਂ ਕੀ ਵਿਸ਼ਾ ਹੈਗਾ ਜਿਹੜਾ ਅੱਜ ਦੌਰਾ ਕਰਨ ਦਾ ਹੈਗਾ, ਕੀ ਕਾਰਨ?
ਮੈਂ avirajput ਸੇਵਾ ਦਾ ਹਲਕਾ kapurthala. ਦੇਖੋ ਜੀ, ਤੁਹਾਡੇ ਮੀਡੀਆ ਧਿਆਨ 'ਚ ਵੀ ਲੈਣਾ ਚਾਹੁੰਦਾ, ਅਸੀਂ ਪਿਛਲੇ ਦਿਨਾਂ ਤੋਂ ਕਿਉਂਕਿ ਹਲਕੇ kapurthala ਸੇਵਾਦਾਰ ਹੋਣ ਦੇ ਤੇ ਸ਼ਹਿਰ ਤਕਰੀਬਨ ਕਵਰ ਕਰਕੇ ਪਿੰਡਾਂ ਦਾ ਦੌਰਾ ਕਰ ਰਹੇ ਹਾਂ ਤਾਂ ਕਿ ਪਿੰਡਾਂ ਦੇ ਲੋਕਾਂ ਦੀਆਂ ਮਸ- ਜਿਹੜੇ ਮਸਲੇ ਆ, ਸਮੱਸਿਆਵਾਂ ਨੂੰ ਮੈਂ ਹੱਲ ਕਰਾ ਸਕਾਂ। ਹੁਣ ਅੱਜ ਪਿਛਲੇ ਦਿਨੀ ਵੀ ਪਿੰਡ ਗੋਰੇ, ਖਾਨਗਾਹ, ਮੇਜਰਵਾਲ, ਗੋਰੇ ਪਿੰਡ ਤੇ ਖੁਖਰੈਨ ਦਾ ਦੌਰਾ ਕੀਤਾ ਸੀ, ਉੱਥੇ ਬੜੀ ਸਮੱਸਿਆਵਾਂ ਸੀ। ਅੱਜ ਅਸੀਂ ਖਾਨਗਾਹ ਪਿੰਡ ਵੀ ਆਏ ਹਾਂ ਕਿਉਂਕਿ ਇਸ ਤੋਂ ਬਾਅਦ ਵੀ ਪਿੰਡਾਂ ਦਾ ਦੌਰਾ ਵਾ। ਲੋਕਾਂ ਨੂੰ ਇੰਨੀਆਂ ਸਹੂਲਤਾਂ ਦੇ ਵਿੱਚ ਵਾਂਝੇ ਰੱਖਿਆ ਜਾ ਰਿਹਾ। ਅੱਜ ਦੇ ਸਮੇਂ 'ਚ ਜਿੱਥੇ ਪੰਜਾਬ ਪਾਣੀਆਂ ਦੇ ਨਾਮ ਦੇ ਉੱਤੇ ਜਾਣਿਆ ਜਾਂਦਾ, ਪਾਣੀਆਂ ਦਾ ਲੰਗਰ ਲਾਉਂਦਾ, ਅੱਜ ਵੀ ਖਾਨਗਾਹ ਪਿੰਡ ਦੇ ਵਿੱਚ ਕਈ ਸਾਡੇ ਇਹੋ ਜਿਹੇ ਵੀਰ ਆ ਜਿਨ੍ਹਾਂ ਨੂੰ ਪਾਣੀ ਪੀਣ ਤੋਂ ਵੀ ਵਾਂਝੇ ਰੱਖਿਆ, ਘਰਾਂ 'ਚ ਪਾਣੀ ਨਹੀਂ ਆ ਰਿਹਾ। ਫਿਰ ਇੰਟਰਲੋਕ ਦੀਆਂ ਟਾਈਲਾਂ ਪਈਆਂ ਵਾ ਜਿਹੜੀਆਂ ਬਿੱਲ ਦੇ ਵਿੱਚ ਪਾਤੇ ਹੋਏ ਆ, ਪਰ ਅੱਜ ਵੀ ਇੰਟਰਲੋਕ ਟਾਈਲਾਂ ਨਹੀਂ, ਮਿੱਟੀ ਦੀਆਂ ਜਿਹੜੀਆਂ ਟਾਈਲਾਂ ਇੱਟਾਂ ਲੱਗੀਆਂ ਉਹਦੇ ਵਿੱਚ ਹੀ ਲੋਕ ਰਹਿ ਰਹੇ ਆ। ਪਿੰਡਾਂ ਦੇ ਵਿੱਚ ਪੰਚਾਇਤੀ ਜ਼ਮੀਨ ਦੇ ਵਿੱਚ ਲੋਕਾਂ ਨੂੰ ਜੋ ਸਹੂਲਤਾਂ ਮਿਲਣੀਆਂ ਚਾਹੀਦੀਆਂ ਉਹ ਮਿਲਦੀਆਂ ਨਹੀਂ ਪਈਆਂ ਤੇ ਸਰਪੰਚ ਤੇ ਮੈਂਬਰ ਉਹ ਜਿਹੜੇ ਆ ਆਪਣੇ ਚਹੀਤਿਆਂ ਨੂੰ ਫਾਇਦਾ ਦਵਾ ਕੇ ਉਹ ਪਿੰਡ ਦੀ ਪੰਚਾਇਤੀ ਜ਼ਮੀਨਾਂ ਦਾ ਉਹ ਪਟੇ ਕਰਵਾ ਕੇ ਬਿਨਾਂ ਪਟੇ ਤੋਂ ਵੀ ਪੈਸੇ ਖਾਈ ਜਾਂਦੇ, ਜ਼ਮੀਨਾਂ ਵਾਢੀ ਕਰੀ ਜਾਂਦੇ ਆ। ਉਸ ਤੋਂ ਇਲਾਵਾ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਿਹੜੇ ਵੱਡੇ ਵੱਡੇ ਬਿਜਲੀ ਦੇ ਮੀਟਰ ਦੇ ਬਿੱਲਾਂ ਭੇਜ ਕੇ ਸਰ- ਸਰਕਾਰ ਇੱਕ ਪਾਸੇ ਕਹਿੰਦੀ ਆ ਕਿ ਲੋਕਾਂ ਨੂੰ, ਗਰੀਬ ਪਰਿਵਾਰਾਂ ਨੂੰ ਸਹੂਲਤ ਵਾ, ਬਿਜਲੀ ਦੇ ਬਿੱਲ ਮਾਫ, ਤੇ ਦੂਜੇ ਪਾਸੇ ਲੋਕਾਂ ਦੇ ਬਿਜਲੀ ਦੇ ਕਨੈਕਸ਼ਨ ਕੱਟ ਕੇ ਉਹਨਾਂ ਨੂੰ ਸਮਝਾ ਨਹੀਂ ਰਹੇ ਕਿ ਕੀ ਮਸਲਾ ਵਾ ਤੁਹਾਡੇ, ਉਹਨਾਂ ਦੇ ਕੋਈ ਐਸਸੀ ਬੀਸੀ ਭਾਈਚਾਰੇ ਦੇ ਉਹਨਾਂ ਦੇ ਕੋਈ ਉਹਨਾਂ ਦੇ ਸਰਟੀਫਿਕੇਟ ਨਹੀਂ ਲੱਗੇ, ਉਹ ਨਹੀਂ ਉਹਨਾਂ ਨੂੰ ਸਮਝਾ ਰਹੇ। ਫਿਰ ਉਹਨਾਂ ਨੂੰ ਉਲਟ- ਉਲਟਾ ਹੀ ਕਹਿ ਰਹੇ ਤੁਸੀਂ ਆਹ ਬਿੱਲ ਅਭੀ ਸੋ ਤਭੀ ਭਰੋ। ਸੋ ਮੈਂ ਐਸਸੀ ਸਾਹਿਬ ਨੂੰ ਵੀ ਮਿਲੂੰਗਾ ਇਸ ਮਾਮਲੇ 'ਚ। ਮੈਂ ਐਸਡੀਓ ਸਾਹਿਬ ਨੂੰ ਮੌਕੇ ਤੇ ਫੋਨ ਵੀ ਕੀਤਾ ਸੀ ਕਿ ਇਹਨਾਂ ਦੇ ਇੱਕ ਕੋਈ ਪਾਲਿਸੀ ਲਿਆ ਕੇ ਇਹਨਾਂ ਦੀ ਕਿਸ਼ਤਾਂ ਬਣਾ ਦਿੱਤੀਆਂ ਜਾਣ ਤੇ ਮੌਜੂਦਾ ਸਰਕਾਰ ਦੇ ਬੰਦਿਆਂ ਨੂੰ ਵੀ ਤੇ ਮੌਜੂਦਾ ਐਮਐਲਏ ਸਾਹਿਬ ਨੂੰ ਕਹੂੰਗਾ ਕਿ ਲੋਕਾਂ ਨੇ ਤੁਹਾਨੂੰ ਜਿਤਾਇਆ, ਤੁਹਾਡੀ ਸਰਕਾਰ ਲਿਆਂਦੀ, ਇਹਦੇ ਬਾਰੇ ਸੋਚੋ, ਨਾ ਕਿ ਲੋਕਾਂ ਦੇ ਤਸ਼ੱਦਦ ਢਾਓ।
ਅਵੀ ਜੀ, ਤੁਹਾਨੂੰ ਵੀ ਲੰਮਾ ਸਮਾਂ ਹੋ ਗਿਆ ਸਿਆਸਤ ਦੇ ਵਿੱਚ, ਤੁਸੀਂ ਵੀ ਪਹਿਲਾਂ ਕਿਸੇ ਇੱਕ ਸਮਾਜਦਾਰ ਪਾਰਟੀ ਨਾਲ ਜੁੜੇ ਹੁੰਦੇ ਸੀਗੇ, ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਪਾਰਟੀਆਂ ਜਿਹੜੀਆਂ ਆਉਂਦੀਆਂ ਵਾ, ਇੰਨਾ ਲੰਮਾ ਚਿਰ ਹੋ ਗਿਆ, ਵੱਖ-ਵੱਖ ਪਾਰਟੀਆਂ ਜਿਹੜੀਆਂ ਸਰਕਾਰਾਂ ਆਉਂਦੀਆਂ ਰਹੀਆਂ ਵਾ, ਲੋਕਾਂ ਦੇ ਜਿਹੜੇ ਮਸਲੇ ਹੱਲ ਕਰਨ ਦੇ ਵੱਡੇ ਵੱਡੇ ਦਾਅਵੇ ਕਰਦੀਆਂ ਨੇ, ਪਰ ਕਿਤੇ ਨਾ ਕਿਤੇ ਅੱਜ ਫਿਰ ਵੀ ਉਹ ਚੀਜ਼ਾਂ ਇੱਕ ਅਣਗੌਲੇ ਜਾਂ ਕਹਿ ਦਿਓ ਕਿ ਇੱਕ ਸਾਈਡ ਤੇ ਰੱਖ ਕੇ ਇੱਕ ਲੋਕਾਂ ਨੂੰ ਜਿਹੜੀਆਂ ਦਿੱਕਤਾਂ ਵਾ ਉਹ ਫਿਰ ਅੱਗੇ ਆਉਂਦੀਆਂ ਵਾ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ?
ਦੇਖੋ ਜੀ, ਬੜੀ ਮਨ ਨੂੰ ਦੁੱਖ ਹੁੰਦਾ ਜਦੋਂ ਮੈਂ ਪਿੰਡਾਂ ਨੂੰ ਦੌਰਾ ਕੀਤਾ, ਕਿਉਂਕਿ ਪਹਿਲੋਂ ਇੱਕ ਪਾਰਟੀ ਨਾਲ ਪਾਰਟੀਕੂਲਰ ਜੁੜੇ ਸੀਗੇ ਤੇ ਕਦੀ ਪਿੰਡਾਂ ਦੇ ਵਿੱਚ ਆਉਂਦਾ ਆਉਂਦਾ ਕਦੀ ਸਬੱਬ ਨਹੀਂ ਬਣਿਆ। ਪਰ ਹੁਣ ਜਦੋਂ ਮੈਂ ਹਲਕੇ ਦੇ ਸੇਵਾਦਾਰ ਹੋਣ ਦੇ ਨਾਤੇ ਪਿੰਡਾਂ 'ਚ ਜਾ ਰਿਹਾ, ਇੰਨੇ ਮਾੜੇ ਹਾਲਾਤ ਆ ਪਿੰਡਾਂ ਦੇ ਵਿੱਚ। ਮੌਜੂਦਾ ਸਰਕਾਰਾਂ ਪਿੰਡਾਂ ਦੇ ਉੱਤੇ ਰਾਜਨੀਤੀਆਂ ਕਰਦੀਆਂ, ਕੋਈ ਵੀ ਰਹੀਆਂ ਹੋਣ, ਕਿ ਸ਼ਹਿਰਾਂ ਵਰਗੀਆਂ ਸਹੂਲਤਾਂ ਪਿੰਡਾਂ ਨੂੰ ਦੇਵਾਂਗੇ, ਪੰਚਾਇਤ ਮੰਤਰੀ ਬਣਾਏ ਜਾਂਦੇ, ਪੰਚਾਇਤ ਦੇ ਮੰਤਰੀਆਂ ਨੂੰ ਕਿਹਾ ਜਾਂਦਾ ਕਿ ਪਿੰਡਾਂ ਦੇ ਵਿੱਚ ਸਹੂਲਤਾਂ ਦਿੱਤੀਆਂ, ਪਰ ਅੱਜ ਵੀ ਪਿੰਡਾਂ ਦੇ ਵਿੱਚ ਜੋ ਬੁਨਿਆਦੀ ਸਹੂਲਤਾਂ ਵਾ, ਨਾ ਪਿੰਡਾਂ 'ਚ ਯੂਥ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਜਿੰਮ ਪ੍ਰੋਪਰ ਪਹੁੰਚ ਰਹੇ ਆ, ਨਾ ਪਿੰਡਾਂ ਦੇ ਵਿੱਚ ਅੱਜ ਸੜਕਾਂ ਪੈ ਰਹੀਆਂ, ਨਾ ਪਿੰਡਾਂ ਦੇ ਵਿੱਚ ਪਾਣੀ ਦਾ ਹੱਲ ਹੋ ਰਿਹਾ, ਨਾ ਪਿੰਡਾਂ ਦੇ ਵਿੱਚ ਬੀਬੀਆਂ ਦੇ ਵਿਚਾਰਿਆਂ ਕਈਆਂ ਨੀਲੇ ਕਾਰਡ ਨਹੀਂ ਬਣੇ, ਪੈਨਸ਼ਨ ਸਕੀਮ ਤੋਂ ਵਾਂਝੇ ਰੱਖਿਆ ਗਿਆ। ਪਿੰਡਾਂ ਦੇ ਵਿੱਚ ਇੰਨੀਆਂ ਸਮੱਸਿਆਵਾਂ। ਦੇਖੋ, ਸਮੇਂ-ਸਮੇਂ ਦੀ ਭਾਵੇਂ ਕੋਈ ਵੀ ਸਰਕਾਰ ਆਈ ਹੋਵੇ, ਇੱਥੋਂ ਐਮਐਲਏ ranagurjeetsingh ਬਾਰ-ਬਾਰ ਜਿੱਤਦੇ ਰਹੇ ਆ, ਐਮਪੀ ਵੀ ਬਣਦੇ ਰਹੇ ਕਈ ਬੰਦੇ ਤੋਂ, ਪਰ ਪਿੰਡ ਦੇ ਲੋਕਾਂ ਦੀ ਮੈਂ ਜੋ ਦੌਰੇ ਕਰ ਰਿਹਾ, ਕੋਈ ਬਾਂਹ ਨਹੀਂ ਫੜ ਰਿਹਾ। ਪਿੰਡਾਂ ਦੇ ਵਿੱਚ ਅੱਜ ਵੀ ਹਾਲਾਤ ਤਰਸਯੋਗ ਆ। ਕਈ ਪਿੰਡ ਜਿਹੜੇ ਸਰਮਾਏ ਦਾ ਜਿੱਥੇ ਐਨ ਆਰ ਆਈ ਭਰਾ ਬਾਹਰ ਗਏ ਪਏ ਆ, ਪਰ ਜਿਹੜੇ ਪਿੰਡ ਜਿਨ੍ਹਾਂ 'ਚ ਐਨ ਆਰ ਆਈ ਵੀਰ ਨਹੀਂ ਆ, ਉਹਨਾਂ ਦੇ ਹਾਲਾਤ ਇੰਨੇ ਮਾੜੇ ਆ, ਉਹਨਾਂ ਦੇ ਉੱਤੇ ਜਿਹੜੇ ਸਰਪੰਚ ਵਾ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਆ, ਉਹ ਇੰਨਾ ਤਸ਼ੱਦਦ ਢਾ ਰਹੇ ਆ, ਉਹਨਾਂ ਨੂੰ ਕੋਈ ਪੰਜ ਪੰਜ ਮਰਲੇ ਦੇ ਪਲਾਟ ਤੱਕ ਨਹੀਂ ਅਜੇ ਤੱਕ ਮੁਹੱਈਆ ਹੋਏ। ਬਾਕੀ ਤੇ ਗੱਲਾਂ ਪਿੰਡਾਂ ਦੇ ਵਿੱਚ ਸੁਧਾਰ ਤੇ ਮੈਨੂੰ ਕਦੇ ਦੇਖ ਹੀ ਨਹੀਂ ਰਿਹਾ ਜੀ।
ਸਰਕਾਰਾਂ ਦੇ ਦਾਅਵਿਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ, ਖੋਖਲੇ ਦਾਅਵੇ ਆ। ਮੌਜੂਦਾ ਸਰਕਾਰ ਆਈ ਸੀ ਬਦਲਾਅ ਦੀ, ਕਿਉਂਕਿ ਇਹ ਆਮ ਆਦਮੀ ਪਾਰਟੀ ਸਰਕਾਰ ਆਈ ਸੀ, ਬਾਕੀ ਪਾਰਟੀਆਂ ਤੋਂ ਲੋਕ ਦੁਖੀ ਹੋ ਗਏ ਸੀ, ਭਾਵੇਂ ਉਹ ਕੋਈ ਵੀ ਰਹੀ ਹੋਵੇ, ਜਿਹੜੀਆਂ ਵੀ ਪਾਰਟੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਰਾਜ ਕਰਦੀਆਂ ਰਹੀਆਂ, ਉਹਨਾਂ ਤੋਂ ਦੁਖੀ ਹੋ ਕੇ ਇੱਕ ਬਦਲਾਅ ਦੀ ਸਰਕਾਰ ਲਿਆਂਦੀ, ਲੋਕਾਂ ਨੂੰ ਉਮੀਦਾਂ ਸੀ। ਅੱਜ ਭਾਵੇਂ ਦੇਖ ਲਓ ਜਾ ਕੇ ਆਪਾਂ ਸਿਵਲ ਹਸਪੀਟਲ 'ਚ ਬੁਰੇ ਹਾਲ ਆ, ਭਾਵੇਂ ਦੇਖ ਲਓ ਕਾਰਪੋਰੇਸ਼ਨ 'ਚ ਧਰਨੇ ਚੱਲ ਰਹੇ ਆ, ਭਾਵੇਂ ਦੇਖ ਲਓ ਸਿਵਲ ਪ੍ਰਸ਼ਾਸਨ 'ਚ ਜੇ ਕਲਾਸ ਫੋਰ ਆ ਉਹ ਧਰਨਿਆਂ ਤੇ ਬੈਠੇ, ਸਾਰੇ ਪਾਸੇ ਟੀਚਰ ਧਰਨੇ ਤੇ ਬੈਠੇ। ਮੈਂ ਮੌਜੂਦਾ ਸਰਕਾਰ ਦੇ ਨੁਮਾਇੰਦਿਆਂ ਨੂੰ ਕਹੂੰਗਾ, ਤੁਸੀਂ ਬਾਹਰ ਤੇ ਕੋਈ ਹੱਲ ਨਹੀਂ ਕਰਵਾਉਣਾ, ਆਪਣੇ ਕਪੂਰਥਲੇ ਨੂੰ ਇੱਕ ਵਾਰੀ ਸਾਂਭ ਲਓ, ਪਿੰਡਾਂ ਦੇ ਲੋਕਾਂ ਦੇ ਸਾਥ ਲਓ, ਜਿਹਦਾ ਆਉਣ ਵਾਲਾ ਸਮਾਂ ਇੱਦਾਂ ਦਾ ਆਊਗਾ, ਪਿੰਡਾਂ ਦੇ ਲੋਕ ਜਿਹੜੇ ਆ ਜੁੱਤੀਆਂ ਦਾ ਹਾਰ ਲੈ ਕੇ, ਜੁੱਤੀ ਹੱਥ 'ਚ ਫੜ ਕੇ ਲੋਕਾਂ ਦੇ ਲੀਡਰਾਂ ਦੇ ਇਹੋ ਜਿਹਿਆਂ ਦੇ ਖਿਲਾਫ ਹੋਣਗੇ।
ਅਵੀ ਜੀ, ਲੀਡਰ ਸਿਆਸਤ 'ਚ ਆਉਣ ਤੋਂ ਪਹਿਲਾਂ ਤਾਂ ਬੜੇ ਵੱਡੇ ਵੱਡੇ ਦਾਅਵੇ ਕਰ ਲੈਂਦੇ ਆ, ਪਰ ਬਾਅਦ ਦੇ ਵਿੱਚ ਉਹ ਦਾਅਵੇ ਜਿਹੜੇ ਖੋਖਲੇ ਸਾਬਤ ਹੁੰਦੇ ਆ। ਤੁਸੀਂ ਕੀ ਕਹਿਣਾ ਚਾਹੋਗੇ ਇਸ ਚੀਜ਼?
ਦੇਖੋ ਜੀ, ਇਹਦੇ 'ਚ ਮੈਂ ਕਹਿੰਦਾ ਕਈ ਬਹੁਤ ਵੱਡਾ ਜਿਹੜਾ ਰੋਲ ਆ ਨਾ ਲੋਕਾਂ ਦਾ ਵੀ ਆ। ਮੈਂ ਲੋਕਾਂ ਨੂੰ ਹਮੇਸ਼ਾ ਹੱਥ ਜੋੜ ਕੇ ਬੇਨਤੀ ਕਰਦਾ ਕਿ ਲੀਡਰ ਬੰਦਾ ਕਿੱਦਾਂ ਜੇ ਲੋਕ ਜਾਣ, ਲੋਕ ਇੱਕ ਵਾਰ ਤਹੱਈਆ ਕਰ ਲੈਣ ਕਿ ਮਾੜਾ ਲੀਡਰ ਜਿਹੜਾ ਵਾ, ਜੇ ਉਹ ਇੱਕ ਵਾਰੀ ਮਾੜਾ ਕਰਦਾ ਤੇ ਉਹਦੇ ਐਸੋ ਜਿਹਾ ਉਹਨੂੰ ਕਿਨਾਰੇ ਕਰੇ, ਦੁਬਾਰਾ ਉਹ ਕਿਸੇ ਨਾਲ ਮਾੜਾ ਨਾ ਕਰੇ। ਸੋ ਲੋਕਾਂ ਨੂੰ ਆਪਣੀ ਭੂਮਿਕਾ ਨਿਭਾਉਣੀ ਪਊਗੀ। ਮੈਂ ਹਲਕੇ ਕਪੂਰਥਲੇ 'ਚ ਹਮੇਸ਼ਾ ਕਹਿੰਦਾ ਵਾਂ ਕਿ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਮਨ ਬਣਾ ਕੇ ਇੱਕ ਸਧਾਰਨ ਪਰਿਵਾਰ 'ਚ ਉੱਠ ਕੇ, ਛੋਟੇ ਜਿਹੇ ਇੱਕ ਪਰਿਵਾਰ 'ਚ ਉੱਠ ਕੇ ਵਿਅਕਤੀ ਨੂੰ ਸਾਥ ਦੇਣਾ ਪੈਣਾ ਵਾ ਤਾਂ ਕਿ kapurthala ਵਿਕਾਸ ਹੋਵੇ। ਤੇ ਜਿਹੜੇ ਲੀਡਰ ਸਿਰਫ ਗੱਡੀਆਂ ਝੂਟ ਕੇ ਆਉਂਦੇ ਆ, ਬਰਸਾਤੀ ਡੱਡੂ ਬੰਦੇ ਆ, ਉਹਨਾਂ ਨੂੰ ਕਿਨਾਰਾ ਕਰਨਾ ਪਊ, ਇਹ ਲੋਕਾਂ ਦਾ ਬਹੁਤ ਵੱਡਾ ਫਰਜ਼ ਵਾ।
ਕੀ ਨਾਂ ਜੀ ਤੁਹਾਡਾ?
ਮੈਂ ਨਜੀਤ ਚੰਦ, ਪਿੰਡ ਖਾਨਕਾ ਤੋਂ।
ਹਾਂਜੀ, ਕੀ ਕੀ ਮੁਸ਼ਕਲਾਂ ਜਿਹੜੀਆਂ ਹੈਗੀਆਂ ਅੱਜ ਤੁਸੀਂ avirajput ਨੂੰ ਦੱਸੀਆਂ?
ਪਿੰਡ ਦੀਆਂ ਮੁਸ਼ਕਲਾਂ, ਪਹਿਲਾਂ ਤਾਂ ਮੈਂ ਅਭੀ ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਇਹਨੇ ਪਿੰਡ ਵਿੱਚ ਆ ਕੇ ਸਾਡੇ ਲੋਕਾਂ ਨੂੰ ਸੁੱਤਿਆਂ ਨੂੰ ਜਗਾਇਆ। ਇਹ ਕਿਸੇ ਪਾਸੇ ਧਿਆਨ ਨਹੀਂ ਰੱਖਦੇ ਸੀਗੇ। ਜਿਹੜਾ ਕੋਈ ਸਰਪੰਚ ਆਉਂਦਾ ਸੀਗਾ, ਆਪਣੀਆਂ ਹੀ ਮਰਜ਼ੀਆਂ ਕਰਦਾ ਸੀ। ਹੁਣ ਵੀ ਜਿਹੜਾ ਸਰਪੰਚ ਆਪਣੀ ਮਰਜ਼ੀ ਕਰਦਾ ਹੈਗਾ। ਪਿੰਡ ਦੇ ਵਿੱਚ ਜੋ ਅਹ, ਗ੍ਰਾਂਟਾਂ ਦੀਆਂ ਫੰਡਾਂ ਆਉਂਦੀਆਂ, ਉਹਨੇ ਆਪਣੇ ਘਰੇਲੂ ਕੰਮਾਂ ਤੇ ਲਾ ਲਈਆਂ ਸਾਰੀਆਂ। ਆਹ ਪਿੰਡ ਦੀਆਂ ਸੜਕਾਂ ਨਾਲਿਆਂ ਦਾ ਕੋਈ ਪ੍ਰਬੰਧ ਨਹੀਂ ਕਰ ਸਕਿਆ ਉਹ।
ਵਾਲਮੀਕ ਜੀ ਦਾ ਮੰਦਿਰ ਆਪਣੇ ਨਗਰ ਬਣਿਆ ਹੈ, ਜਿਸ ਦਾ ਬਿੱਲ ਕਰੀਬ ਚੁਰਾਨਵੇਂ ਸੌ ਰੁਪਈਆ ਆਇਆ ਹੈ, ਜੋ ਅਸੀਂ ਸਭ ਨਗਰ ਦੇ ਇੰਨਾ ਬਿੱਲ ਜਮ੍ਹਾਂ ਨਹੀਂ ਕਰਾ ਸਕਦੇ। ਜੋ ਮੰਦਿਰ ਦਾ ਬਿੱਲ ਹੈ ਉਹ ਸਰਕਾਰ ਵੱਲੋਂ ਮਾਫ ਕੀਤਾ ਜਾਵੇ, ਜੋ ਸਾਡੇ ਧਾਰਮਿਕ ਸਥਾਨ ਹੈ ਸਹੀ ਚੱਲ ਸਕਣ, ਉਹਨਾਂ ਦੀ ਸੇਵਾ ਹੋ ਸਕੇ। ਜੋ
ਕਿੰਨੇ ਕੀ ਕੀ ਅਹ, ਜਿਹੜੀਆਂ ਹੈਗੀਆਂ ਉੱਥੇ ਕੰਜਪਸ਼ਨ, ਜਿਹੜੀਆਂ ਲਾਈਟਾਂ ਜਿਹੜੀਆਂ ਲੱਗੀਆਂ ਹੈਗੀਆਂ ਕਿ ਜਿਹੜਾ ਇੰਨਾ ਬਿੱਲ ਆ ਗਿਆ ਹੈ?
ਮੰਦਿਰ ਦੇ ਉੱਪਰ ਜੀ ਲਾਈਟਾਂ ਜਾਂ ਲੱਗੀਆਂ ਤਾਂ ਹੈ ਵਾ, ਪਰ ਅਸੀਂ ਬਹੁਤ ਘੱਟ ਇਸਤੇਮਾਲ ਕਰਦੇ ਹਾਂ। ਗਰਮੀਆਂ ਨੂੰ ਇੱਕ ਪੱਖਾ ਇੱਕ ਲਾਈਟ ਚਲਾਈ ਦੀ ਆ ਔਰ ਸਰਦੀਆਂ ਨੂੰ ਸਿਰਫ ਇੱਕ ਲਾਈਟ ਚਲਾਈ ਦੀ ਆ, ਜਿਸ ਕਰਕੇ ਬਿੱਲ ਘੱਟ ਆਵੇ। ਫਿਰ ਵੀ ਨਹੀਂ ਪਤਾ ਨਹੀਂ ਉਹਨਾਂ ਬਿਜਲੀ ਵਾਲਿਆਂ ਨੇ ਕਿੱਥੋਂ ਇਤਨਾ ਬਿੱਲ ਕੱਢ ਦਿੱਤਾ। ਉਹਦੇ ਬਾਰੇ ਅਸੀਂ ਜਾਣਕਾਰੀ ਵੀ ਲਈ ਉੱਥੋਂ ਜਾ ਕੇ ਦਫ਼ਤਰ ਤੋਂ, ਪਰ ਉਹਨਾਂ ਇਹੋ ਹੀ ਕਿਹਾ ਵੀ ਇਹ ਬਿੱਲ ਤੁਹਾਨੂੰ ਉਤਾਰਨਾ ਪਵੇਗਾ। ਮੇਰੀ ਇਹੋ ਹੀ ਬੇਨਤੀ ਆ ਵੀ ਉਹ ਬਿੱਲ ਮਾਫ ਕੀਤਾ ਜਾਵੇ, ਜੋ ਅਸੀਂ ਇਤਨਾ ਜ਼ਿਆਦਾ ਬਿੱਲ ਨਹੀਂ ਕਰਾ ਸਕਦੇ।
ਕਿਤੇ ਨਾ ਕਿਤੇ ਤੁਹਾਡਾ ਇਹ ਕਹਿਣਾ ਕਿ ਜਿਹੜੀ ਕੰਜਪਸ਼ਨ ਤੁਹਾਡੀ ਘੱਟ ਹੈ ਤੇ ਬਿੱਲ ਜ਼ਿਆਦਾ।
ਬਿੱਲ ਜ਼ਿਆਦਾ ਆਇਆ, ਹਾਂਜੀ।
ਹਾਂਜੀ, ਕੀ ਨਾਂ ਜੀ ਤੁਹਾਡਾ?
ਸਰ, ਸਾਡਾ ਸਰ ਨਾਮ ਮੇਰਾ ਸੰਦੀਪ ਕੌਰ ਹੈ।
ਹਾਂ, ਕਿਹੜਾ ਪਿੰਡ ਜੀ?
ਸਰ, ਕੁਖਰੈਣਾ।
ਹਾਂਜੀ, ਕੀ ਅਮ, ਅਹ, ਮੰਗ ਕੀ ਹੈਗੀ ਤੁਹਾਡੀ ਅੱਜ ਤੁਸੀਂ ਇੱਥੇ ਇਕੱਠੇ?
ਸਾਡੀ ਮੰਗ ਇਹ ਆ ਜੀ, ਸਾਡੇ ਜਿੱਦਾਂ ਕਿ ਕਾਫੀ ਮੀਟਰ ਲਾਹ ਕੇ ਲੈ ਕੇ ਗਏ ਆ ਤੇ ਸਾਡੇ ਕਹਿਣ ਦੇ ਬਾਵਜੂਦ ਵੀ ਬਿੱਲ ਮਾਫ ਹੋਏ ਆ ਤੇ ਮੀਟਰ ਸਾਡਾ ਨਾ ਲਾਓ ਤਾਂ ਸਾਡਾ ਜ਼ਬਰਦਸਤੀ ਮੀਟਰ ਲਾਹ ਕੇ ਲੈ ਕੇ ਗਏ ਆ।
ਅਹ, ਕੀ ਕਾਰਨ ਕੀ ਸੀਗਾ ਮੀਟਰ ਲਾਉਣ ਦਾ?
ਕਾਰਨ ਸਰ, ਦੋ ਤਿੰਨ ਵਾਰੀ ਬਿੱਲ ਕਾਫੀ ਭੇਜਿਆ ਇਹਨਾਂ ਨੇ, ਸਾਡੇ ਕੋਲ ਤਾਰ ਨਹੀਂ ਹੋਇਆ।
ਕਿੰਨਾ ਬਿੱਲ ਆਇਆ ਤੁਹਾਡਾ?
ਪਹਿਲਾਂ ਚਾਰ ਪੰਜ ਹਜ਼ਾਰ ਆਇਆ, ਫਿਰ ਉਸ ਤੋਂ ਜ਼ਿਆਦਾ ਅੱਗੇ ਅੱਠ ਹਜ਼ਾਰ ਆਇਆ, ਦਸ ਹਜ਼ਾਰ ਆਇਆ, ਫਿਰ ਉਸ ਤੋਂ ਅੱਗੇ ਵੀਹ ਹਜ਼ਾਰ ਆ ਗਿਆ, ਫਿਰ ਪੰਜਾਹ ਕਰ ਦਿੱਤਾ।
ਕੰਜਪਸ਼ਨ ਕੀ ਤੁਹਾਡੇ ਘਰੇ ਲਾਈਟ ਕਿਹੜੀ ਕਿਹੜੀ ਅਹ,
ਲਾਈਟ ਸਰ, ਤਿੰਨ ਬਲਬ ਜਗਦੇ ਆ, ਫਰਿੱਜ ਕੋਈ ਨਹੀਂ ਸੀ ਸਾਡੇ ਘਰ, ਇੱਕ ਟੀਵੀ ਚੱਲਦਾ, ਹੋਰ ਕੁਝ ਨਹੀਂ ਚੱਲਦਾ।
ਯਾਨੀ ਕਿ ਇਹਨਾਂ ਚੀਜ਼ਾਂ ਦਾ ਬਿੱਲ ਤੁਹਾਡਾ ਕਾਫੀ ਆ ਜਾਂਦਾ, ਤੇ ਫਿਰ ਤੁਸੀਂ ਇਸ ਸੰਬੰਧੀ ਕਿਸੇ ਨੂੰ ਕੋਈ ਨੋਟਿਸ ਵਗੈਰਾ ਵੀ ਦਿੱਤਾ?
ਹਾਂਜੀ। ਸਰ, ਅਸੀਂ ਗਏ ਸੀਗੇ ਉੱਥੇ, ਉਹਨਾਂ ਨੂੰ ਕਹਿੰਦੇ ਸੀ, ਇਹ ਕਿਹਾ ਕਿ ਅਸੀਂ ਸਾਡਾ ਬਿੱਲ ਮਾਫ ਹੋਇਆ ਪਿਆ ਆ ਤੇ ਸਾਨੂੰ ਦੱਸੋ ਵੀ ਸਾਡਾ ਬਿੱਲ ਇੰਨਾ ਕਿਉਂ ਆਉਂਦਾ ਆ।
ਅੱਛਾ ਜੀ। ਬਿੱਲ ਮਾਫ ਹੋਣ ਦੇ ਬਾਵਜੂਦ ਵੀ ਬਿੱਲ ਨਾ ਆਇਆ।
ਬਾਵਜੂਦ ਵੀ ਸਾਡਾ ਇੰਨਾ ਬਿੱਲ ਆਇਆ ਤੇ ਫਿਰ ਸਾਡੇ ਕਹਿਣ ਦੇ ਬਾਵਜੂਦ ਵੀ ਸਾਡਾ ਮੀਟਰ ਲਾਹ ਕੇ ਲੈ ਕੇ ਗਏ ਆ। ਹਾਂਜੀ।
ਤੇ ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਕਰਦੇ ਕਿ ਸਾਡਾ ਮੇਰਾ ਦੁਬਾਰਾ ਤੋਂ ਨਵਾਂ ਮੀਟਰ ਲੱਗਿਆ ਜਾਵੇ ਜਾਂ ਫਿਰ ਉਹੀ ਮੀਟਰ ਮੇਰਾ ਵਾਪਸ ਲੱਗ ਗਿਆ ਜਾਵੇ। ਹਾਂਜੀ।
ਹੁਣ ਤੁਹਾਡੇ ਘਰੇ ਲਾਈਟ ਬਿਲਕੁਲ ਨਹੀਂ ਹੈਗੀ?
ਲਾਈਟ ਹੈ ਨਹੀਂ ਹੈ, ਜੇ ਅਸੀਂ ਕੁੰਡੀ ਲਾਉਂਦੇ ਹਾਂ ਤਾਂ ਸਾਡੀ ਕੁੰਡੀ ਲਾਹ ਕੇ ਚਲੇ ਜਾਂਦੇ ਆ। ਹਾਂਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੁਰਜੀਤ ਕੌਰ ਜੀ, ਖਖਰੈਣ ਪਿੰਡ ਹੈ ਜੀ।
ਕਿਹੜਾ ਪਿੰਡ ਜੀ? ਹਾਂਜੀ, ਕੀ ਅਹ, ਮੰਗ ਕੀ ਹੈਗੀ ਤੁਹਾਡੀ ਇੱਥੇ?
ਮੰਗ ਸਾਡੀ ਇਹੀ ਹੈ, ਪਿੰਡ ਵਾਸਤੇ ਮੰਗ ਆ ਕਿ ਗਰੀਬਾਂ ਨੂੰ ਕਰਨੌਲੀਆਂ ਮਿਲਣੀਆਂ ਚਾਹੀਦੀਆਂ ਵਾ ਤੇ ਸਾਡੇ ਨਾਲੇ ਸਾਫ਼ ਹੋਣੇ ਚਾਹੀਦੇ ਆ, ਨਾਲਿਆਂ 'ਚ ਬਹੁਤ ਗੰਦ ਵਾ ਤੇ ਪਾਣੀ ਦੀ ਸਮੱਸਿਆ ਵਾ ਸਾਡੀ।
ਹਾਂਜੀ, ਪਾਣੀ ਹੈ ਨਹੀਂ ਗਰੀਬਾਂ ਘਰਾਂ ਦੇ ਵਿੱਚ।
ਤੇ ਪਾਣੀ ਬਾਕੀ ਘਰਾਂ 'ਚ ਹੈਗਾ ਹੈਗਾ?
ਬਾਕੀ ਪਾਣੀ ਹੈਗਾ ਵਾ, ਕਈਆਂ ਕੋਲ ਨਹੀਂ ਮੋਟਰ ਲੱਗਦੀ ਹੈ ਨਾ, ਤੇ ਪਾਣੀ ਹੈ ਨਹੀਂ ਗਾ।
ਸਰਕਾਰੀ ਪਾਣੀ ਵਗੈਰਾ ਨਹੀਂ ਆਉਂਦਾ?
ਹਾਂ, ਨਹੀਂ, ਸਾਡੀ ਸਰਕਾਰੀ ਨਹੀਂ ਗਾ।
ਪਿੰਡ ਦੇ ਵਿੱਚ ਕੋਈ ਟੈਂਕੀ ਵਗੈਰਾ?
ਨਹੀਂ, ਬੰਦ ਹੋਈ ਪਈ ਆ, ਪੰਜ ਸਾਲ ਹੋ ਗਏ।
ਤੇ ਜਿਹੜੇ ਬਾਕੀ ਲੋਕ ਜਿੱਦਾਂ ਪਾਣੀ ਯੂਜ਼ ਕਰਦੇ, ਉਹ ਕਿਸ ਤਰ੍ਹਾਂ ਕਰਦੇ?
ਉਹ ਏਦਾਂ ਹੀ ਇੱਕ ਦੂਜੇ ਕੋਲੋਂ ਲੈ ਕੇ ਕਰਦੇ ਆ ਪਾਣੀ।
ਠੀਕ ਹੈ, ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ, ਤੁਹਾਡਾ ਇਸ ਚੀਜ਼ ਦਾ ਹੱਲ ਨਹੀਂ ਹੋਇਆ?
ਨਹੀਂ, ਕੋਈ ਹੱਲ ਨਹੀਂ ਹੋਇਆ।
ਤੇ ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਹਾਂ ਕਿ ਸਾਡੇ ਨਾਲੇ ਬਣਨੇ ਚਾਹੀਦੇ ਆ, ਕਰਨੌਲੀਆਂ ਮਿਲਣੀਆਂ ਚਾਹੀਦੀਆਂ, ਗਰੀਬਾਂ ਵਾਸਤੇ ਸਹੂਲਤਾਂ ਹੋਣੀਆਂ ਚਾਹੀਦੀਆਂ ਵਾ, ਛੱਤਾਂ ਜਿਨ੍ਹਾਂ ਦੇ ਕੱਚੀਆਂ ਵਾ ਉਹਨਾਂ ਦੀਆਂ ਛੱਤਾਂ ਮਤਲਬ ਹੋਣੀਆਂ ਚਾਹੀਦੀਆਂ ਵਾ। ਸਾਡੀ ਇਹ ਮੰਗ ਆ।
ਮੈਂ ਤੁਹਾਡਾ ਆਹ ਕਿਹੜਾ ਪਿੰਡ ਜੀ?
ਪ੍ਰਕਾਸ਼ ਕੌਰ। ਖਖਰੈਣ।
ਹਾਂਜੀ, ਤੁਹਾਡੀ ਕੀ ਇਹ ਮਸਲਾ ਹੈਗਾ, ਤੁਸੀਂ ਇੱਥੇ ਇਕੱਠੇ ਹੋਏ ਹੋ?
ਸਾਡੀ ਇਹ ਵਾ ਵੀ ਸਾਡੇ ਕਮਰੇ ਬਹੁਤ ਢੱਠਣ ਵਾਲੇ ਹੀ ਆ।
ਠੀਕ ਹੈ ਜੀ।
ਹਾਂਜੀ, ਛੱਤਾਂ ਬਹੁਤ ਚੋਂਦੀਆਂ ਵਾ।
ਠੀਕ ਹੈ ਜੀ।
ਤੇ ਮੇਰੇ ਕੋਲ ਲਿਪੀਆਂ ਜਾਂਦੀਆਂ, ਮੇਰੇ ਘਰ ਵਾਲਾ ਹੀ ਮੁੱਕਾ ਹੋਇਆ ਵਾ।
ਠੀਕ ਹੈ ਜੀ।
ਹਾਂਜੀ।
ਬੱਚੇ ਵਗੈਰਾ?
ਹਾਂ, ਬੱਚੇ ਅੱਡੋ ਅੱਡ ਵਾ।
ਠੀਕ ਹੈ, ਤੁਹਾਡੀ ਤੁਸੀਂ ਵੀ ਇਸ ਬਾਰੇ ਕੋਈ ਪਿੰਡ ਦੇ ਸਰਪੰਚ ਨਾਲ ਕਿਸੇ ਨਾਲ ਗੱਲਬਾਤ ਨਹੀਂ ਕੀਤੀ ਜਾਂ ਕਿਸੇ ਉੱਚ ਅਧਿਕਾਰੀ ਨਾਲ ਗੱਲਬਾਤ ਕੀਤੀ ਹੋਵੇ?
ਮੇਰੇ ਨਹੀਂ, ਅਸੀਂ ਨਹੀਂ ਕੀਤੀ। ਹਾਂਜੀ, ਨਹੀਂ ਕਿਸੇ ਨਾਲ ਨੀ। ਜਦੋਂ ਸਾਡੀ ਮੰਨਣੀ ਨਹੀਂ ਕਿਸੇ ਸਰਪੰਚ, ਅਸੀਂ ਕਰਨ ਦੀ ਲੋੜ ਵੀ ਨਹੀਂ ਕਿ ਸਾਨੂੰ।
ਦੇਖੋ ਮਾਤਾ ਜੀ, ਇੰਨਾ ਚਿਰ ਹੋ ਗਿਆ, ਤੁਹਾਡੀ ਇੰਨੀ ਉਮਰ ਹੋ ਗਈ ਆ, ਸਰਕਾਰਾਂ ਵੀ ਆਉਂਦਾ ਰਹੀਆਂ ਆਉਂਦੀਆਂ ਰਹੀਆਂ ਵਾ, ਪਰ ਤੁਹਾਡਾ ਕਿਸੇ ਨੇ ਮਸਲਾ ਨਹੀਂ ਹੱਲ ਕਰਾਇਆ?
ਹੈਂ। ਹਾਂਜੀ ਹਾਂਜੀ ਹਾਂਜੀ। ਨਹੀਂ ਕੀਤਾ। ਗਰਾਂਟਾਂ ਆਉਂਦੀਆਂ, ਸਰਪੰਚਾਂ ਦੇ ਵਾਪਸ ਕਰ ਦਿੰਦੇ ਅਗਲੇ।
ਠੀਕ ਹੈ। ਤੇ ਜਿਹੜੀਆਂ ਸਰਕਾਰਾਂ ਇੰਨੇ ਇੰਨੇ ਵਾਅਦੇ ਕਰਕੇ ਆਉਂਦੀਆਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵੀ ਤੁਹਾਡੇ ਨਾਂ ਦੇ ਨਹੀਂ ਆਏ। ਅਸੀਂ ਕਹਿੰਦੇ ਹੁਣ ਸਾਡੇ ਜ਼ਰੂਰੀ, ਸਾਡੇ ਤੁਸੀਂ ਕੰਮ ਕਰਨਾ ਚਾਹੀਦਾ ਜ਼ਰੂਰ। ਇੱਕ ਸਾਡਾ ਸੌ ਦਿਨ ਹੀ ਲੱਗਦਾ, ਉਹ ਸਾਡਾ ਸੌ ਦਿਨ ਲੱਗਣਾ ਚਾਹੀਦਾ। ਜਿਹੜੇ ਸਾਡੇ ਪੈਸੇ ਆਉਂਦੇ ਆ, ਘੱਟ ਆਉਂਦੇ ਆ।
ਕਿੰਨੇ ਪੈਸੇ ਆਉਂਦੇ ਤੁਹਾਡੇ?
ਸਾਡੇ ਜੇ ਹੁਣ ਛੇ ਦਿਨ ਲਵਾਉਂਦੇ ਤਾਂ ਪੰਜਾਂ ਦਿਨਾਂ ਦੇ ਪੈਸੇ ਆਉਂਦੇ ਆ।
ਇੱਦਾਂ ਕਿਉਂ ਆਉਂਦੇ ਜੀ?
ਪਤਾ ਹੀ ਨਹੀਂ ਹੁਣ ਕੀ ਪਤਾ ਕੀ ਕਰੀ ਜਾਂਦੇ ਆ। ਹਾਂਜੀ।
ਤੇ ਹੁਣ ਮੇਨ ਮੰਗ ਕੀ ਹੈਗੀ ਤੁਹਾਡੀ?
ਹੁਣ ਸਾਡੀ ਸਾਹ ਵੀ ਸੌ ਦਿਨ ਸਾਨੂੰ ਚਾਹੀਦਾ ਜ਼ਰੂਰੀ, ਸੌ ਦਿਨ ਲਵਾ ਕੇ ਸਾਨੂੰ ਪੈਸੇ ਸਾਡੇ ਦੇਣੇ ਚਾਹੀਦੇ ਹੱਕ ਦੇ। ਹਾਂਜੀ।